ਤੇ ਉਹੀ ਗੱਲਬਾਤ ਜਿਹੜਾ ਤੁਸੀਂ ਮਸਲਾ ਪੜ੍ਹ ਹੀ ਲਿਆ ਆਪਣਾ ਵੀ ਅੱਜ ਆਪਾਂ ਲਾਈਵ ਤੇ ਗੱਲਬਾਤ ਕਰਨੀ ਹੈ ਚੰਡੀਗੜ੍ਹ ਬਾਰੇ। ਤੇ ਜਿਹੜੇ ਜਿਹੜੇ ਵੀਰ ਵੀ ਨਵੇਂ ਆਈ ਜਾਂਦੇ ਆ ਹਨਾ, ਆਪਣੇ ਲਾਈਵ ਤੇ ਜੁੜੀ ਜਾਂਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਆ। ਤੇ ਆਜੋ ਫਿਰ ਆਪਾਂ ਕਰਦੇ ਹਾਂ ਗੱਲਬਾਤ ਚੰਡੀਗੜ੍ਹ ਦੇ ਬਾਰੇ 'ਚ ਅੱਜ। ਤੇ ਜਿਹੜੇ ਜਿਹੜੇ ਭਰਾ ਵੀ ਜਲਦੀ ਤੋਂ ਜਲਦੀ ਲਾਈਵ ਨੂੰ ਚੱਲਦੇ ਨੂੰ ਸ਼ੇਅਰ ਕਰਦੇ ਜੋ। ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਨੀਆਂ ਹੈਗੀਆਂ ਹਨਾ, ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਬਾਤਾਂ ਹੋਣਗੀਆਂ ਤੇ ਉਹ ਸਾਰੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰੀ ਜਾਵਾਂਗੇ ਨਾਲ ਨਾਲ। ਤੇ ਇਹ ਅੱਜ ਆਪਾਂ ਪ੍ਰੋਗਰਾਮ ਮੈਂ ਤੁਹਾਨੂੰ ਹੁਣ ਦੱਸਦਾ ਗੱਲ ਤੇ ਮੈਂ ਨਾ ਚਲਾ ਕੇ ਵੇਖਦਾ ਪਿਆ ਸੀ ਇਹਨੂੰ ਵੀ ਮੈਕ ਮੂਕ ਕਰ ਲਈਏ ਸੈੱਟ, ਆਪਾਂ ਆਵਾਜ਼ਾਂ ਵੂਜਾਂ ਖੋਲ੍ਹ ਲਈਏ ਚੰਗੀ ਤਰ੍ਹਾਂ। ਤੇ ਹੁਣ ਮੈਨੂੰ ਲੱਗਦਾ ਵੀ ਆਵਾਜ਼ ਸਹੀ ਆਉਂਦੀ ਆ ਹਨਾ। ਪਹਿਲਾਂ ਉਹ ਨਾ ਮਾਈਕ ਜਿਹੀ ਵਾਲੀ ਆਵਾਜ਼ ਆਈ ਜਾਂਦੀ ਸੀਗੀ। ਤੇ ਹੁਣ ਮੈਂ ਤੁਹਾਨੂੰ ਨਾ ਅੱਜ ਸਾਰੀ ਗੱਲਬਾਤ ਦੱਸਦਾ ਹੈਗਾ ਤੇ ਵੀ ਹਾਂਜੀ ਹੁਣ ਕਰਦੇ ਆਪਣਾ ਇੱਕ ਹਿਸਾਬ 'ਚ ਲਾਈਵ ਆ ਜਿਹੜਾ ਉਹ ਹੁਣ ਸ਼ੁਰੂ ਹੋਣ ਲੱਗਿਆ। ਮੈਂ ਇਕੱਲਾ ਹੀ ਬੰਦਾ, ਆਪ ਹੀ ਮੈਂ ਪ੍ਰੋਡਿਊਸਰ ਹਾਂ, ਆਪ ਹੀ ਡਾਇਰੈਕਟਰ ਹਾਂ, ਸਾਰਾ ਕੁਝ ਹੀ। ਅਤੇ ਤੁਸੀਂ ਆ ਗਏ ਹੋ ਚਲੋ ਲਾਈਵ 'ਤੇ, ਜਿਹੜੇ ਜਿਹੜੇ ਭਰਾ ਵੀ ਆ ਗਏ ਆ। ਅਤੇ ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਮੈਂ ਤੁਹਾਨੂੰ ਤੁਸੀਂ ਵੇਖ ਕੇ ਆ ਹੀ ਗਏ ਹੋਵੋਗੇ ਲਾਈਵ 'ਤੇ ਵੀ ਚੰਡੀਗੜ੍ਹ ਬਾਰੇ। ਆਪਾਂ ਚੰਡੀਗੜ੍ਹ ਜਿਵੇਂ ਪੜ੍ਹੇ ਹਾਂ ਅਤੇ ਤੁਹਾਡੇ 'ਚੋਂ ਵੀ ਜਿਹੜੇ ਜਿਹੜੇ ਵੀਰ ਵੀ ਚੰਡੀਗੜ੍ਹ ਪੜ੍ਹਦੇ ਰਹੇ ਅਤੇ ਉਹ ਲਵਾਏ ਜੇ ਹਾਜ਼ਰੀ। ਅਤੇ ਯਾਰ ਨਾ ਬਾਕੀ ਗੱਲ ਪਤਾ ਕੀ ਹੈ, ਚੰਡੀਗੜ੍ਹ ਬਦਲ ਬੜਾ ਗਿਆ, ਬਦਲ ਬਹੁਤ ਗਿਆ ਅੱਗੇ ਨਾਲੋਂ। ਵੀ ਜਿਹੜਾ ਕੁਛ ਪਹਿਲਾਂ ਜਿਵੇਂ ਧੱਕ ਜਿਹੀ ਪੈਂਦੀ ਸੀ ਨਾ ਆਪਣੇ ਪੰਜਾਬ ਵਾਲਿਆਂ ਦੀ, ਅਤੇ ਉਹ ਗੱਲ ਹੁਣ ਬਹੁਤ ਜ਼ਿਆਦਾ ਘੱਟ ਗਈ ਆ। ਅਤੇ ਮੈਂ ਨਾ ਇੱਕ ਦਿਨ ਗਿਆ ਪਿੱਛੇ ਜਿਹੇ ਅਤੇ ਬੜਾ ਮਨ ਨਾ ਦੁਖੀ ਜਿਹਾ ਹੋਇਆ। ਮੈਂ ਕਿਹਾ ਯਾਰ ਵੀ ਗੱਲਾਂ ਹੀ ਉਦੋਂ ਜਿਹੜੀਆਂ ਸਾਡੇ ਟਾਈਮਾਂ 'ਚ ਹੁੰਦੀਆਂ ਸੀ ਉਹ ਤਾਂ ਹੋਰ ਸੀਗੀਆਂ ਅਤੇ ਹੁਣ ਹੋਰ ਹੀ ਬਣੀਆਂ ਪਈਆਂ ਹੈ ਨਾ। ਕਿਉਂਕਿ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਯੂਨੀਵਰਸਿਟੀ ਦੇ ਵਿੱਚ ਜਿਹੜੀ ਸਟੂਡੈਂਟਾਂ ਦੀ ਗਿਣਤੀ ਸੀ ਉਹ ਪੰਜਾਬ ਦਿਆਂ ਦੀ ਜ਼ਿਆਦਾ ਹੁੰਦੀ ਸੀਗੀ ਅਤੇ ਦੂਜੀਆਂ ਸਟੇਟਾਂ ਵਾਲਿਆਂ ਦੀ ਘੱਟ ਸੀ। ਅਤੇ ਹੁਣ ਤਾਂ ਉੱਥੇ ਵੀ ਇਹ ਸਿਸਟਮ ਜਿਹਾ ਬਣਿਆ ਖੜ੍ਹਾ ਯਾਰ, ਬਾਹਰਲੇ ਜ਼ਿਆਦਾ ਹੋਏ ਪਏ, ਆਪਣੇ ਪੰਜਾਬ ਵਾਲੇ ਤਾਂ ਹੈ ਹੀ ਬਹੁਤ ਘੱਟ। ਅਤੇ ਬਾਕੀ ਕਰਦੇ ਹਾਂ ਗੱਲਬਾਤ ਪੂਰੀ। ਅਤੇ ਇੱਕ ਹੋਰ ਵੀ ਮੈਨੂੰ ਯਾਰ ਜਿਹੜਾ ਫਰਕ ਲੱਗਿਆ ਵੀ ਉਦੋਂ ਇਹ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਪਣੀ ਹੈਗੀ ਆ ਪੰਦਰਾਂ ਸੋਲਾਂ ਤੱਕ ਦੀ, ਵੀ ਪੰਦਰਾਂ ਸੋਲਾਂ ਜੇ ਜੇ ਆਪਾਂ ਪਾਸ ਆਊਟ ਹੋ ਗਏ ਅਤੇ ਉੱਥੋਂ ਆ ਗਏ ਸੀ, ਅਤੇ ਉਦੋਂ ਤੱਕ ਜਿਹੜਾ ਚੰਡੀਗੜ੍ਹ ਦਾ ਸੀਗਾ ਨਾ ਵੀ ਉਦੋਂ ਉਦੋਂ ਬਾਅਦ ਮੈਂ ਹੁਣ ਗਿਆ ਅਤੇ ਮੈਨੂੰ ਯਾਰ ਮੇਰੇ ਦੋਸਤ ਕਹਿੰਦਾ ਕਹਿੰਦਾ ਯਾਰ ਰੌਣਕਾਂ ਹੀ ਜ਼ਿਆਦਾ ਥ੍ਰੀ ਬੀ ਟੂ 'ਚ ਲੱਗਦੀਆਂ, ਚੰਡੀਗੜ੍ਹ ਤਾਂ ਹੈ ਹੀ ਕੁਛ ਨਹੀਂ ਗਾ। ਅਤੇ ਉਹੀ ਗੱਲ ਬਈ ਅਸੀਂ ਗਏ ਚੰਡੀਗੜ੍ਹ, ਪਹਿਲਾਂ ਮੈਂ ਥ੍ਰੀ ਬੀ ਟੂ 'ਚ ਦੇਖਿਆ ਅਤੇ ਉੱਥੇ ਬੜਾ ਵਧੀਆ ਮਾਹੌਲ ਯਾਰ ਲੱਗਿਆ ਮੈਨੂੰ ਤਾਂ।
ਮੈਂ ਕਿਹਾ ਨਜ਼ਾਰੇ ਆ ਇੱਥੇ ਤਾਂ ਪੂਰੇ ਕੇ। ਅਤੇ ਪਰ ਬਾਅਦ 'ਚ ਜਦੋਂ ਅਸੀਂ ਉੱਧਰ ਨੂੰ ਗਏ ਅਤੇ ਮੈਂ ਕਿਹਾ ਯਾਰ ਵੀ ਵਾਕਈ ਗੱਲ ਸਹੀ, ਇੱਥੇ ਤਾਂ ਰੌਣਕਾਂ ਬਹੁਤ ਘਟੀਆਂ ਪਈਆਂ ਹੁਣ ਤਾਂ। ਅਤੇ ਉਦੋਂ ਜਦੋਂ ਉੱਥੇ ਗਏ ਅਤੇ ਦੇਖਿਆ ਵੀ ਯਾਰ ਉਹੀ ਕੁਛ ਤਾਂ ਫਰਕ ਐਵੇਂ ਹੀ ਪੈ ਜਾਂਦਾ ਬਾਈ, ਵੀ ਜਿਹੜੇ ਆਪਦੇ ਨਾਲ ਦੇ ਰਹਿੰਦੇ ਹੁੰਦੇ ਆ ਨਾ ਜਦੋਂ, ਜਿਹੜਾ ਉਦੋਂ ਸਵਾਦ ਆਉਂਦਾ, ਅਤੇ ਜਦੋਂ ਆਪਾਂ ਕਿਸੇ ਦੇ ਨਾਲ ਜਾਈਏ ਅਤੇ ਜਦੋਂ ਆਪਾਂ ਉੱਥੇ ਜਾ ਕੇ ਨਵੇਂ ਨਵੇਂ ਚਿਹਰੇ ਵੇਖਣ ਨੂੰ ਮਿਲਦੇ ਆ, ਅਤੇ ਉਦੋਂ ਫਿਰ ਉਹ ਗੱਲ ਨਹੀਂ ਬਣਦੀ ਹੈਗੀ, ਹੈ ਨਾ। ਮੇਨ ਤਾਂ ਕਾਰਨ ਇਹੀ ਹੁੰਦਾ ਵੀ ਉਹ ਗੱਲ ਨਹੀਂ ਬਣਦੀ ਉਦੋਂ। ਅਤੇ ਪਰ ਵੀ ਮੈਂ ਤੁਹਾਨੂੰ ਦੱਸਦਾ ਵੀ ਮੈਂ ਬੜੀ ਡਿਵੈਲਪਮੈਂਟ ਯਾਰ ਆਪਦੀਆਂ ਅੱਖਾਂ ਨਾਲ ਹੁੰਦੀ ਦੇਖੀ ਉੱਥੇ। ਸਾਰਿਆਂ ਨਾਲੋਂ ਪਹਿਲਾਂ ਜਦੋਂ ਅਸੀਂ ਗਏ ਗਏ ਹਾਂ ਭਰਾਵਾ, ਅਤੇ ਉਦੋਂ ਸਤਾਰਾਂ ਸੈਕਟਰ ਦੀ ਬੜੀ ਚਹਿਲ ਪਹਿਲ ਹੋਣੀ, ਜਿਹੜੀ ਕੋਈ ਮੂਵੀ ਆਉਣੀ ਨਵੀਂ ਜਾਂ ਕਿਸੇ ਤਗੜੇ ਸਿੰਗਰ ਨੇ ਕੋਈ ਗਾਣਾ ਆਪਦਾ ਲਾਂਚ ਕਰਨਾ ਹੁੰਦਾ ਸੀ, ਅਤੇ ਉਦੋਂ ਬਈ ਉਹ ਸਤਾਰਾਂ ਸੈਕਟਰ 'ਚ ਨਹੀਂ ਜਿੱਥੇ ਫੁਹਾਰੇ ਜਿਹੇ ਲੱਗੇ ਮਾਰਕੀਟ ਦੇ ਅੰਦਰ ਜਿਹੜੇ, ਅਤੇ ਉੱਥੇ ਹਰੇਕ ਆਉਂਦਾ ਹੁੰਦਾ ਸੀ। ਕਿਸੇ ਸਿੰਗਰ ਨੇ ਕਿਸੇ ਦੀ ਫਿਲਮ ਆਉਣੀ ਅਤੇ ਹਰੇਕ ਨੇ ਉੱਥੇ ਆ ਕੇ ਆਪਦੀ ਪ੍ਰਮੋਸ਼ਨ ਕਰਕੇ ਜਾਣੀ। ਫਿਰ ਉਹ ਤੋਂ ਬਾਅਦ ਕੀ ਹੋਇਆ ਬਈ, ਲਾਂਟੇ ਮੋਲ ਚੱਲ, ਲਾਂਟੇ ਤੋਂ ਪਹਿਲਾਂ ਜਿਹੜਾ ਚੱਲਿਆ ਨਾ ਇੱਧਰ ਲੁਧਿਆਣੇ ਵਾਲੇ ਰੋਡ 'ਤੇ ਰਹਿ ਗਿਆ ਮੋਲ ਜਿਹੜਾ, ਅਤੇ ਕੀ ਨਾਂ ਉਹਦਾ, ਵੀ ਆਰ ਪੰਜਾਬ ਕੇ ਪਤਾ ਨਹੀਂ ਖਣੀ ਕੀ ਰੱਖਿਆ ਹੋਇਆ ਹੋਣਾ ਨਾ, ਬਦਲ ਕੇ ਰੱਖਤਾ ਹੀ ਉਹਦਾ ਨਾਂ ਬਾਅਦ 'ਚ। ਅਤੇ ਉਹ ਖੁੱਲ੍ਹਿਆ ਅਤੇ ਉਦੋਂ ਥੋੜ੍ਹੇ ਕੁ ਟਾਈਮ ਬਾਅਦ ਹੀ ਅਲਾਂਟੇ ਖੁੱਲ੍ਹ ਗਿਆ ਉੱਥੇ। ਅਤੇ ਉਦੋਂ ਬਾਅਦ ਕੀ ਹੋਇਆ ਵੀ ਜਿਹੜੀ ਸਤਾਰਾਂ ਵਾਲੀ ਰੌਣਕ ਸੀ ਨਾ, ਉਹ ਸਾਰੀ ਅਲਾਂਟੇ ਕੰਨੀ ਨੂੰ ਮੂਵ ਔਨ ਹੋ ਗਈ, ਵੀ ਜਾਂ ਤਾਂ ਉੱਧਰ ਨੂੰ ਜਾਣ ਲੱਗ ਪਈ ਉੱਥੇ। ਅਤੇ ਪਰ ਫਿਰ ਬਾਅਦ 'ਚ ਹੌਲੀ ਹੌਲੀ ਕੀ ਹੋਇਆ ਵੀ ਅਲਾਂਟੇ ਤੋਂ ਵੀ ਯਾਰ ਕੰਮ ਜਿਹਾ ਨਿਖੜ ਗਿਆ, ਅਤੇ ਹੁਣ ਤਾਂ ਮੈਂ ਜਾ ਕੇ ਦੇਖਿਆ ਅਤੇ ਉੱਥੇ ਗੱਲਾਂ ਹੀ ਹੋਰ ਬਣੀਆਂ ਪਈਆਂ। ਹੁਣ ਤਾਂ ਸਾਰਾ ਜਿੰਨੀ ਓਨੀ ਮੈਂ ਕਹਿੰਦਾ ਚੰਡੀਗੜ੍ਹ 'ਚ ਰੌਣਕ ਨਹੀਂ ਲੱਗਦੀ ਕਿ ਜਿੰਨੀ ਥ੍ਰੀ ਬੀ ਟੂ ਵਾਲੀ ਸਾਈਡ 'ਤੇ ਅਤੇ ਇੱਧਰ ਨੂੰ ਲੱਗਣ ਲੱਗ ਪਈ, ਹੈ ਨਾ। ਅਤੇ ਵਾਕਈ ਕਹਿੰਦੇ ਆ ਵੀ ਜਿਹੜਾ ਲਗਾਤਾਰ ਡਿਵੈਲਪਮੈਂਟ ਆ ਜਿਹੜੀ, ਉਹ ਆਪਣੇ ਆਪ ਚੱਲਦੀ ਰਹਿੰਦੀ ਆ, ਅਤੇ ਸਾਡੇ ਲਈ ਤਾਂ ਬੜੀ ਗੱਲ ਉਹ ਹੋ ਗਈ ਵੀ ਯਾਰ ਜਿੱਥੇ ਕਿਉਂਕਿ ਬੰਦਾ ਰਹਿੰਦਾ ਹੋਵੇ, ਹੈ ਨਾ, ਅਤੇ ਉੱਥੇ ਤਾਂ ਵੀ ਬੜਾ ਉਹ ਹੁੰਦਾ ਵੀ ਬੰਦੇ ਨੂੰ ਮਾਣ ਜਿਹਾ ਵੀ ਯਾਰ ਵੇਖ ਕੇ ਜਾ ਕੇ ਵੀ ਕਿਵੇਂ ਆ ਮਾਹੌਲ, ਕਿਵੇਂ ਆ ਉੱਥੇ ਹੋਣਾ ਅਤੇ ਇਹ ਸਾਰਾ। ਅਤੇ ਪਰ ਹੁਣ ਲਗਭਗ ਯਾਰ ਬਦਲ ਗਿਆ ਨਾ, ਬੜਾ ਬਦਲ ਗਿਆ। ਅਤੇ ਉਦੋਂ ਕੀ ਹੋਣਾ ਵੀ ਜਨਤਾ ਨੇ ਜੇ ਗੇੜੀ ਸ਼ੇੜੀ ਮਾਰਨੀ ਨਾ, ਅਤੇ ਗੇੜੀ ਸ਼ੇੜੀ ਮਾਰਨੀ ਆਪਣਾ ਕੀ ਹੈਗਾ ਅੱਠ ਕੰਨੀ, ਨੌ ਕੰਨੀ, ਦਸ, ਗਿਆਰਾਂ ਇਹਨਾਂ ਸੈਕਟਰਾਂ ਦੇ ਵਿੱਚ, ਅਤੇ ਜਾਂ ਕਿਸੇ ਨੇ ਨਿਕਲ ਜਾਣਾ ਉੱਧਰ ਨੂੰ ਛੱਤੀ ਕੰਨੀ ਨੂੰ, ਐਮ ਸੀ ਐਮ ਕੰਨੀ ਨੂੰ, ਅਤੇ ਉੱਧਰ ਗੇੜੀ ਸ਼ੇੜੀ ਮਾਰ ਆਉਣੀ, ਅਤੇ ਜਾਂ ਐਸ ਡੀ ਕਾਲਜ ਕੰਨੀ ਨੂੰ ਜਾਂਦੇ ਰਹਿਣਾ। ਅਤੇ ਆਹ ਟਿਕਾਣੇ ਜਿਹੇ ਹੁੰਦੇ ਸੀ ਜਨਤਾ ਦੇ, ਕਿਸੇ ਨੇ ਲੇਜ਼ਰ ਵੈਲੀ 'ਚ ਬੈਠੇ ਹੋਣਾ, ਕਿਸੇ ਨੇ ਰੋਜ਼ ਗਾਰਡਨ ਕੰਨੀ ਨੂੰ ਲੰਘ ਜਾਣਾ। ਅਤੇ ਮੈਂ ਤੁਹਾਨੂੰ ਦੱਸਦਾ ਬਈ ਅਸੀਂ ਰਹਿੰਦੇ ਹੁੰਦੇ ਸੀਗੇ ਜਰਨਲ ਹੋਸਟਲ 'ਚ। ਤੁਸੀਂ ਵੀ ਜੇ ਤੁਹਾਡੀ ਕੋਈ ਯਾਦਦਾਸ਼ਤ ਹੋਈ ਨਾ ਕੋਈ ਵਧੀਆ ਜਿਹੀ ਜੁੜੀ ਹੋਈ, ਤਾਂ ਆਪਣੇ ਕਮੈਂਟਾਂ 'ਚ ਸਾਂਝੀ ਜ਼ਰੂਰ ਕਰਿਓ ਜੀ ਯਾਰ, ਵੀ ਕਈ ਵਾਰੀ ਬੜੀ ਹਾਸੋ ਹੀਣੀ ਬੰਦੇ ਨਾਲ ਗੱਲ ਹੋਈ ਹੁੰਦੀ ਹੈ ਨਾ ਕੋਈ ਨਾ ਕੋਈ। ਅਤੇ ਉਹ ਪਤਾ ਕੀ ਹੋਇਆ ਵੀ ਅਸੀਂ ਜਦੋਂ ਪੰਦਰਾਂ ਸੈਕਟਰ ਦੇ ਵਿੱਚ ਜਿਹੜਾ ਹੋਸਟਲ ਹੈਗਾ ਜਰਨਲ ਹੋਸਟਲ, ਉੱਥੇ ਰਹਿੰਦੇ ਹੁੰਦੇ ਸੀ। ਅਤੇ ਨਾਲ ਉਹਦੇ ਤੁਹਾਨੂੰ ਪਤਾ ਵੀ ਉਹ ਸਬਜ਼ੀ ਮੰਡੀ ਜਿਹੀ ਲੱਗਦੀ ਹੁੰਦੀ ਹੈ ਜਿਹੜੀ ਪਟੇਲ ਮਾਰਕੀਟ ਦੇ ਅਤੇ ਉਹਦੇ ਇੱਥੇ ਆ ਪੰਪ ਜਿਹੜਾ ਗਿਆਰਾਂ ਵਾਲਾ ਪੁਲ ਦੇ ਟੱਪ ਕੇ ਸਾਹਮਣੇ ਜਿਹੀ ਜਿਹੜੀ ਲੱਗਦੀ ਹੁੰਦੀ ਸੀ। ਅਤੇ ਉਹ ਉਦੋਂ ਬਾਅਦ ਕੀ ਹੋਇਆ ਨਾ ਵੀ ਉਹ ਜਿਹੜੀ ਉੱਥੇ ਹੁਣ ਮੈਂ ਫਿਰ ਉਹ ਮੰਡੀ ਵਾਲਾ ਥਾਂ ਵੀ ਵਾਹਵਾ ਡਿਵੈਲਪ ਜੇ ਹੋਇਆ ਯਾਰ ਉਸ ਤੋਂ ਬਾਅਦ ਫਿਰ, ਜਿੱਥੇ ਉਹ ਮੰਡੀ ਲੱਗਦੀ ਹੁੰਦੀ ਸੀ। ਅਤੇ ਅਸੀਂ ਕੀ ਕਰਨਾ, ਇੱਧਰੋਂ ਤੁਰਨਾ ਇੱਥੋਂ ਅਤੇ ਤੁਰ ਕੇ ਅਤੇ ਵੇ ਹੋਸਟਲ 'ਚੋਂ ਅਤੇ ਲੰਘ ਜਾਣਾ ਉਹ ਸੋ ਸੋਲਾਂ ਵਾਲੀ ਸੜਕ ਜਿਹੀ ਪਾਰ ਕਰਕੇ ਅਤੇ ਸੋਲਾਂ ਵਾਲੇ ਹੋਸਪਿਟਲ ਦੇ ਮਗਰ ਦੀ ਭੀੜੀ ਜਿਹੀ ਗਲੀ ਜਾਂਦੀ ਹੁੰਦੀ ਸੀ। ਅਤੇ ਉੱਥੋਂ ਅਤੇ ਅਸੀਂ ਵੜ ਜਾਣਾ ਜਾ ਕੇ ਰੋਜ਼ ਗਾਰਡਨ 'ਚ, ਰੋਜ਼ ਗਾਰਡਨ 'ਚ ਤੁਰ ਕੇ ਲੰਘ ਜਾਣਾ ਅਗਾਂਹ ਸਤਾਰਾਂ ਮਾਰਕੀਟ ਨੂੰ। ਉਦੋਂ ਇੰਨੀਆਂ ਜ਼ਿਆਦਾ ਯਾਰ ਜਨਤਾ ਗੱਡੀਆਂ ਗੁੱਡੀਆਂ ਨਹੀਂ ਰੱਖਦੀ ਹੁੰਦੀ ਵੀ ਕੀ ਕਹਿਣਾ ਵੀ ਕਿਸੇ ਦੇ ਗਰੁੱਪ ਦੇ ਵਿੱਚ ਜੇ ਕੋਈ ਦਸ ਬੰਦੇ ਹੈਗੇ ਤਾਂ ਦਸਾਂ ਮਗਰ ਇੱਕ ਕੋਲ ਹੀ ਗੱਡੀ ਹੁੰਦੀ ਸੀ ਅਤੇ ਬਾਕੀ ਸਾਰੇ ਪੈਦਲ ਸਵਾਰ ਹੀ ਹੁੰਦੇ ਸੀਗੇ। ਅਤੇ ਵੀ ਤੁਰ ਕੇ ਹੀ ਯਾਰ ਤੁਰੇ ਫਿਰਨਾ, ਕਈ ਵਾਰੀ ਲਾਂਟੇ ਨੂੰ ਲੰਘ ਜਾਣਾ ਇੰਨੀ ਇੰਨੀ ਦੂਰ ਕਮਲਿਆਂ ਵਾਂਗੂ ਐਵੇਂ ਤੁਰੇ ਫਿਰਨਾ, ਉਹ ਕਿੱਥੇ ਲਾਂਟੇ ਜਾਂ ਇੱਥੇ ਪਗਾਲਡੀ 'ਚ ਮੂਵੀ ਦੇਖਣ ਉੱਡ ਜਾਣਾ ਨਾ ਪੈਂਤੀ 'ਚ, ਅਤੇ ਉੱਥੇ ਤੁਰ ਕੇ ਹੀ ਆ ਜਾਣਾ ਹੋਸਟਲ ਨੂੰ ਵਾਪਸ। ਅਤੇ ਅੱਧੀ ਅੱਧੀ ਰਾਤ ਤੱਕ। ਅਤੇ ਕਈ ਵਾਰੀ ਬੜੇ ਯਾਦ ਆਉਂਦੇ ਆ ਪਰੌਂਠੇ ਜਿਹੜੇ ਗਿਆਰਾਂ ਵਾਲੀ ਸੜਕ ਜਿਹੀ 'ਤੇ ਲੱਗਦੇ ਹੁੰਦੇ ਸੀ ਹੈ ਨਾ, ਜਾਂ ਸੋਲਾਂ ਵਾਲੇ ਹੋਸਪਿਟਲ ਦੇ ਸਾਹਮਣੇ ਜੇ ਆਲੂਆਂ ਵਾਲੇ ਪਰੌਂਠੇ ਅਤੇ ਜਾਂ ਬਾਈ 'ਚ ਲੱਗਦੇ ਹੁੰਦੇ ਸੀ ਜਿਹੜੇ ਸਤਾਰਾਂ ਵਾਲੇ ਬੱਸ ਸਟੈਂਡ ਦੇ ਸਾਹਮਣੇ ਪਰੌਂਠੇ ਜਿਹੜੇ, ਅਤੇ ਉਹ ਕਈ ਵਾਰੀ ਬੜੇ ਯਾਦ ਆਉਂਦੇ ਆ ਵੀ ਯਾਰ ਕਿਤੇ ਨਾ ਕਿਤੇ ਤਾਂ ਖਾ ਕੇ ਅੱਗੇ। ਅਤੇ ਹੁਣ ਕੰਮਾਂ ਧੰਦਿਆਂ 'ਚ ਹੀ ਇਹੋ ਜਿਹੀਆਂ 'ਚ ਉਲਝ ਗਏ ਅਤੇ ਟਾਈਮ ਹੀ ਨਹੀਂ ਮਿਲਦਾ ਗਾ, ਖਾ ਕੇ ਕਿਹੜੇ ਟਾਈਮ ਅੱਗੇ ਹੈਂ। ਅਤੇ ਬਾਕੀ ਤੁਸੀਂ ਵੀ ਦੱਸਿਓ ਜੀ ਯਾਰ, ਬੜੀਆਂ ਯਾਦਾਂ ਜੁੜੀਆਂ ਹੋਈਆਂ, ਬੜੀਆਂ ਮੇਰਾ ਦਿਲ ਕਰਦਾ ਵੀ ਸਾ ਤੁਸੀਂ ਕੋਈ ਕਮੈਂਟ ਕਮੁੰਟ ਕਰਕੇ ਦੱਸੋ ਥੱਲੇ ਅਤੇ ਫਿਰ ਆਪਾਂ ਉਸ ਚੀਜ਼ ਬਾਰੇ ਗੱਲ ਛੇੜ ਗਏ, ਕੋਈ ਹੈ ਤਾਂ ਤੁਹਾਡੀ ਨਿਗਾਹ 'ਚ ਹੈ ਨਾ, ਵੀ ਕੋਈ ਵੀ ਗੱਲਬਾਤ ਜੇ ਹੈਗੀ ਹੈ ਤਾਂ ਲਾਈਵ ਚੈਟ ਆ ਜਿਹੜੀ, ਅਤੇ ਉਹ ਤੁਸੀਂ ਕੋਈ ਵੀ ਬੰਦਾ ਮੈਸੇਜ ਮੂਸੇਜ ਭੇਜ ਸਕਦਾ, ਅਤੇ ਜਾਂ ਜਿਹੜਾ ਵੀ ਬੰਦਾ ਕੋਈ ਲਾਈਵ 'ਤੇ ਜੁੜਨਾ ਚਾਹੁੰਦਾ ਤਾਂ ਆ ਜਾਓ। ਅਤੇ ਲਾਈਵ ਚੈਟ ਆ ਜਿਹੜੀ ਮੇਰੇ ਖਿਆਲ 'ਚ ਉਹ ਯਾਰ ਕਿਤੇ ਆਫ ਤਾਂ ਨਹੀਂ ਹੈਗੀ ਗੀ। ਲਾਈਵ ਚੈਟ ਆ ਜਿਹੜੀ ਮੇਰੇ ਖਿਆਲ 'ਚ ਉਹ ਨਾ ਉਹ ਹੋਈ ਪਈ ਆ, ਬੰਦ ਹੋਈ ਪਈ ਹੈ ਲਾਈਵ ਚੈਟ। ਇਹ ਹੁਣ ਇਹਦੀ ਸੈਟਿੰਗ ਕੋਈ ਨਾ ਕੋਈ ਜ਼ਿਆਦਾ ਹੋਈ ਨਹੀਂ ਹੋਣੀ ਕਿ ਚਲੋ ਕੋਈ ਗੱਲ ਨਹੀਂ, ਆਪਾਂ ਕਰ ਦਿਆਂਗੇ ਸੈਟਿੰਗ ਇਹਦੀ ਵੀ ਜਦੋਂ ਬੰਦ ਹੋ ਗਿਆ। ਅੱਜ ਤਾਂ ਹੁਣ ਜਿਵੇਂ ਪੜਾਕੇ ਪੈਂਦੇ ਆ ਤੇ ਪੈਣ ਦਿਓ। ਅਤੇ ਮੈਂ ਸੋਚਿਆ ਮੈਂ ਕਿਹਾ ਯਾਰ ਵੀ ਆਪਾਂ ਇੱਕ ਵਧੀਆ ਵਧੀਆ ਮੁੱਦਿਆਂ ਜਿਹਾਂ 'ਤੇ ਲਾਈਵ ਹੋਇਆ ਕਰਾਂਗੇ ਅਤੇ ਵੀ ਥੋੜ੍ਹਾ ਜਿਹਾ ਟਾਈਮ ਵਧੀਆ ਲੰਘੇ ਹੈ ਨਾ। ਅਤੇ ਮੈਂ ਸੋਚਿਆ ਵੀ ਸ਼ਾਮ ਦਾ ਅੱਠ ਕੁ ਦਾ ਟਾਈਮ ਠੀਕ ਆ ਨਾ ਸਾਰਿਆਂ ਨੂੰ, ਵੀ ਅੱਠ ਕੁ ਵਜੇ ਆਪਾਂ ਲਾਈਵ ਹੋ ਜਾਇਆ ਕਰੀਏ ਅਤੇ ਅੱਠ ਕੁ ਵਜੇ ਲਾਈਵ ਹੋ ਕੇ ਅਤੇ ਸਾਢੇ ਕੁ ਅੱਠ ਵਜੇ ਨੂੰ ਆਪਾਂ ਸਮਾਪਤੀ ਕਰ ਦਿਆ ਕਰੀਏ, ਅਤੇ ਫਿਰ ਮੇਰੇ ਹਿਸਾਬ 'ਚ ਠੀਕ ਰਹੂਗਾ ਟਾਈਮ ਹੈ ਨਾ ਉਹ। ਅਤੇ ਬਾਕੀ ਲਾਈਵ ਚੈਟ 'ਤੇ, ਹਾਂ, ਲਾਈਵ ਚੈਟ ਕਰ ਸਕਦਾ ਕੋਈ ਬੰਦਾ ਮੈਸੇਜ ਯਾਰ, ਐਡੀ ਕੋਈ ਗੱਲ ਨਹੀਂ। ਲੈ ਆਪ ਹਾਈ ਲਿਖ ਕੇ ਵੇਖ ਕੇ ਭੇਜਦੇ ਆ। ਅਤੇ ਤੁਸੀਂ ਵੀ ਜਿਹੜੇ ਵੀ ਮੇਰੇ ਭਰਾ ਕੋਈ ਆਉਂਦੇ ਆ ਨਾ ਲਾਈਵ 'ਤੇ, ਅਤੇ ਲਾਈਵ 'ਤੇ ਆਉਣ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਆ ਕੇ ਕਮੈਂਟ ਕਮੁੰਟ ਕਰੋ ਅਤੇ ਕਰੋ ਆਪਦੀਆਂ ਯਾਦਾਂ ਤਾਜ਼ੀਆਂ ਯਾਰ, ਹੈ ਨਾ, ਚੰਡੀਗੜ੍ਹ ਬਾਰੇ। ਅਤੇ ਬੜੇ ਬੰਦੇ ਜਿਹੜੇ ਮੇਰੇ ਨਾਲ ਤਾਂ ਪੜ੍ਹਦੇ ਹੁੰਦੇ ਬਾਈ, ਕੋਈ ਕਨੇਡਾ ਜਾ ਕੇ ਬੈਠ ਗਿਆ, ਕੋਈ ਅਮਰੀਕਾ ਜਾ ਕੇ ਬੈਠ ਗਿਆ, ਕੋਈ ਇੰਗਲੈਂਡ ਨੂੰ ਲੰਘ ਗਿਆ। ਇੱਥੇ ਨੌਕਰੀਆਂ ਨੂਕਰੀਆਂ ਚੰਡੀਗੜ੍ਹ ਵਾਲਿਆਂ ਨੂੰ ਘੱਟ ਹੀ ਮਿਲਦੀਆਂ, ਇਹ ਤਾਂ ਮੈਂ ਲਾ ਲਿਆ ਹਿਸਾਬ। ਮੁੰਡਿਆਂ ਨੂੰ ਤਾਂ ਘੱਟ ਮਿਲਦੀਆਂ, ਕੁੜੀਆਂ ਨੂੰ ਤਾਂ ਭਾਵੇਂ ਮਿਲ ਮੁਲ ਜਾਂਦੀਆਂ ਹੁਣ, ਅਤੇ ਬਹੁਤ ਘੱਟ ਮਿਲਦੀਆਂ। ਵੀ ਕਹਿਣ ਤੋਂ ਭਾਵ ਨਾ ਵੀ ਜੇ ਆਪਾਂ ਗਿਣਤੀ ਕਰਕੇ ਵੇਖੀਏ ਤਾਂ ਬੜੀ ਘੱਟ ਆ। ਹਾਂ, ਲੱਗ ਜਾਂਦੇ, ਆਉਂਦਾ ਹੀ ਹੁਣ ਸੱਠ ਸੱਤਰ ਜਾਣੇ ਸੀ ਸਾਡੇ ਗਰੁੱਪ ਦੇ ਵਿੱਚ, ਅਤੇ ਸੱਠਾਂ ਸੱਤਰਾਂ 'ਚੋਂ ਮੇਰੇ ਖਿਆਲ 'ਚ ਦੋ ਮਾਸਟਰ ਲੱਗੇ ਆ ਅਤੇ ਇੱਕ ਮੁੰਡਾ ਪੁਲਿਸ 'ਚ ਭਰਤੀ ਹੋਇਆ ਸੀ, ਬਸ ਤਿੰਨ ਚਾਰ ਕੀ ਗਿਣਤੀ ਜਿਹੀ ਦੇ, ਬਾਕੀ ਸਾਰੇ ਡੰਡੇ ਵਜਾਉਣ ਦੇ ਹੀ ਆ, ਮੇਰੇ ਵਰਗੇ ਵਿਹਲੇ ਆ ਸਾਰੇ। ਅਤੇ ਬਾਕੀ ਉਹ ਯਾਰ ਨਜ਼ਾਰੇ ਵੱਖਰੇ ਸੀ, ਹੈ ਨਾ, ਵੀ ਬੜੇ ਆ ਜਿਹੜੇ ਹੁਣ ਮੈਂ ਵੇਖਦਾ ਨਾ ਸਿੰਗਰ ਕਈ ਬੜੇ ਫੇਮਸ ਹੋਏ ਫਿਰਦੇ ਆ ਨਾ ਹੁਣ, ਅਤੇ ਉਦੋਂ ਇਹ ਸਾਰੇ ਇੱਥੇ ਆ ਗਿਆਰਾਂ ਗੁਰਾਂ ਸੈਕਟਰ 'ਚ ਇੱਥੇ ਗੇੜੀਆਂ ਮਾਰਦੇ ਫਿਰਦੇ ਹੁੰਦੇ ਅੱਠ ਨੌ ਦਸ ਇੱਧਰ ਨੂੰ ਰਾਤ ਨੂੰ ਸ਼ਾਮ ਨੂੰ ਜਿਹੜਾ ਮਾਹੌਲ ਬਣਨਾ ਦੇਖ ਕੇ ਸ਼ਾਮ ਨੂੰ ਸੱਤ ਅੱਠ ਕੁ ਵਜੇ ਤੋਂ ਬਾਅਦ ਬਾਅਦ, ਅਤੇ ਫਿਰ ਜਾਂਦਾ ਨੇ ਜਦੋਂ ਕਿਤੇ ਕਿਤੇ ਹੋਰ ਥਾਂ 'ਤੇ ਕਿਤੇ ਖਾਣ ਪੀਣ ਨੂੰ ਨਾ ਲੱਭਣਾ ਤਾਂ ਫਿਰ ਪੀ ਜੀ ਆਈ ਦੇ ਗੇਟ ਅੱਗੇ, ਯੂਨੀਵਰਸਿਟੀ ਦੇ ਇੱਕ ਨੰਬਰ ਦੇ ਗੇਟ ਅੱਗੇ, ਅਤੇ ਉੱਥੇ ਫਿਰ ਉਹ ਉੱਥੋਂ ਆ ਕੇ ਪਰੌਂਠੇ ਖਾਣੇ ਕਈ ਵਾਰੀ। ਅਤੇ ਕਈ ਵਾਰੀ ਜਦੋਂ ਰਾਤ ਨੂੰ ਹੋਸਟਲ 'ਚ ਲੇਟ ਆਉਣਾ ਅਤੇ ਵੀ ਮੁੱਕ ਜਾਣਾ ਰੋਟੀ ਪਾਣੀ ਦਾ ਕੰਮ, ਅਤੇ ਫਿਰ ਕਹਿਣਾ ਕੋਈ ਚੱਕਰ ਨਹੀਂ, ਹੁਣ ਦੋ ਘੰਟੇ ਹੋਰ ਵੇਟ ਕਰਕੇ ਅਤੇ ਫਿਰ ਚੱਲਾਂਗੇ ਆਪਾਂ ਗਿਆਰਾਂ ਵਾਲੇ ਸੜਕ ਵਾਲਿਆਂ ਤੋਂ ਪਰੌਂਠੇ ਖਾਣ, ਅਤੇ ਉਹ ਪਰੌਂਠਿਆਂ ਦਾ ਸਵਾਦ ਵੱਖਰਾ ਹੁੰਦਾ ਸੀ, ਹੈ ਨਾ। ਅਤੇ ਜਾਂ ਬਈ ਗਿਆਰਾਂ ਵਾਲੀ ਆਂਟੀ ਦੀ ਚਾਹ ਹੈ, ਕਿਆ ਬਾਤਾਂ ਨੇ, ਉਹ ਚਾਹ ਦੇ ਵੀ ਵੱਖਰੇ ਹੀ ਸਵਾਦ ਸੀ, ਹੈ ਨਾ। ਅਤੇ ਗਿਆਰਾਂ ਵਾਲੀ ਆਂਟੀ ਦੀ ਚਾਹ ਦਾ ਜ਼ਿਕਰ ਤਾਂ ਮੇਰੇ ਖਿਆਲ 'ਚ ਸ਼ੈਰੀ ਮਾਨ ਨੇ ਵੀ ਆਪਦੇ ਗਾਣੇ ਦੇ ਵਿੱਚ ਕੀਤਾ ਸੀ, ਹੈ ਨਾ। ਹਾਂ, ਕੀਤਾ ਸੀ ਉਹਨੇ ਵੀ ਬਈ, ਸ਼ੈਰੀ ਮਾਨ ਨੇ ਵੀ, ਵੀ ਗਿਆਰਾਂ ਸੈਕਟਰ ਵਾਲੀ ਆਂਟੀ ਦੀ ਚਾਹ ਜਿਹੜੀ ਉਹ ਬੜੀ ਵਧੀਆ, ਹੈ ਨਾ। ਅਤੇ ਉਸ ਤੋਂ ਬਿਨਾਂ ਫਿਰ ਕਦੇ ਇੱਧਰ ਨੂੰ ਆਪਣਾ ਲੰਘ ਜਾਣਾ ਮਾਹੌਲ ਬਣਾ ਕੇ ਕਸੌਲੀ ਕਸੂਲੀ ਕੰਨੀ ਨੂੰ, ਹੈ ਨਾ, ਰਾਤ ਨੂੰ ਜਨਤਾ ਬੜੀ ਜਾਂਦੀ ਹੁੰਦੀ ਸੀ ਅਤੇ ਉੱਧਰ ਨੂੰ ਉੱਠ ਜਾਣਾ। ਅਤੇ ਬਾਕੀ ਕੈਂ ਵਾਲੇ ਜਿਹੜੇ ਜਾਂਦੇ ਹੋਣੇ ਆ ਵੀ ਰਾਤ ਨੂੰ ਇੱਕੋ ਹੀ ਟਿਕਾਣਾ ਮਿਲਦਾ ਹੁੰਦਾ ਸੀ ਖੁੱਲ੍ਹਾ, ਹੁਣ ਤੁਸੀਂ ਮੇਰੀ ਗੱਲ ਸਮਝ ਜਿਓ ਜੋ ਉਹ ਕੈਂ ਵਾਲੇ ਦਾ ਹੁੰਦਾ ਸੀ, ਹੈ ਨਾ, ਕੈਂ ਵਾਲੇ ਜਿਹੜਾ ਲੇਕ ਦੀ ਬੈਕ ਸਾਈਡ ਜਿਹੀ 'ਤੇ ਹੁੰਦਾ ਸੀ, ਹੈ ਨਾ, ਅਤੇ ਉੱਥੇ ਅਤੇ ਜਾਂ ਖੁੱਡੇ ਲਾਹੌਰੇ ਉਹ ਕਿਹੜਾ ਪੈਲਸ ਹੀ ਆਉਂਦਾ ਸੀ ਉਹਦੇ ਥੱਲੇ ਵਾਲਾ, ਅਤੇ ਦੋ ਥਾਵਾਂ 'ਤੇ ਹੀ ਸਾਰਾ ਕੁਝ ਮਿਲਦਾ ਸੀ ਜੋ ਰਾਤ ਨੂੰ ਦਸ ਗਿਆਰਾਂ ਕੁ ਦਾ ਟਾਈਮ ਟੱਪ ਜਾਂਦਾ ਸੀ, ਹੈ ਨਾ, ਹੋਰ ਤਾਂ ਸਾਰੇ ਬੰਦ ਕਰਕੇ ਅਤੇ ਉਦੋਂ ਨੂੰ ਲੰਘ ਜਾਂਦੇ ਸੀਗੇ। ਅਤੇ ਬਾਕੀ ਨਜ਼ਾਰੇ ਸੀ, ਹੈ ਨਾ, ਕਹਿਣ ਤੋਂ ਭਾਵ ਵੀ ਅਤੇ ਬੜਾ ਯਾਰ ਉਸ ਚੀਜ਼ ਨੂੰ ਮਿਸ ਕਰਦੇ ਕਈ ਵਾਰੀ, ਹੈ ਨਾ। ਅਤੇ ਜਿਹੜੇ ਜਿਹੜੇ ਬੰਦੇ ਵੀ ਹੁਣ ਕਈ ਕਈ ਦਾ ਯਾਰ ਉੱਥੇ ਹੀ ਰਹਿ ਰੂ ਗਏ ਭਰਾਵਾ, ਆਏ ਨਹੀਂ ਮੁੜ ਕੇ ਪਿੰਡਾਂ ਨੂੰ, ਕਿੱਥੇ ਆਏ ਆ, ਉੱਥੇ ਹੀ ਰਹਿ ਗਏ, ਮੁੜ ਕੇ ਹੀ ਨਹੀਂ ਆਏ। ਮੇਰੇ ਨਾਲ ਦੇ ਹਲੇ ਕਈ ਉੱਥੇ ਹੀ ਬੈਠੇ, ਮੈਂ ਉਹਨਾਂ ਨੂੰ ਕਿਹਾ ਹੱਸਦਾ ਹੁੰਦਾ ਵੀ ਯਾਰ ਤੁਹਾਡੀ ਸਮਾਧ ਬਣ ਜਾਣੀ ਇੱਥੇ ਕਿਸੇ ਦਿਨ ਨੂੰ ਯੂਨੀਵਰਸਿਟੀ ਦੇ ਵਿੱਚ ਤੁਹਾਡਾ, ਤੁਸੀਂ ਕੰਜਰੋ ਇੱਥੇ ਹੀ ਬੋਲਿਆ ਕਰੋਗੇ ਮਰਨ ਤੋਂ ਬਾਅਦ ਵੀ, ਤੁਹਾਡਾ ਇੱਥੇ ਹੀ ਰਹਿਣਾ ਸਾਰਾ ਕੰਮ ਕਾਜ, ਤੁਸੀਂ ਇੱਥੋਂ ਜਾਣਾ ਹੀ ਨਹੀਂ ਗਾ ਨਾ। ਅਤੇ ਵੀ ਉਸ ਤੋਂ ਬਾਅਦ ਉੱਧਰ ਨੂੰ ਚਲੇ ਜਾਣਾ ਅਤੇ ਜਾਂ ਜਨਤਾ ਨੇ ਹਰੇਕ ਨੇ ਭਾਵਾਂ ਦੀ ਹੋਸਟਲ 'ਚ ਰਹਿੰਦੇ ਹੋਣਾ ਹੈ ਨਾ, ਕਮਰੇ ਕੁਮਰੇ ਬਾਹਰ ਲੈਣੇ, ਇੱਧਰ ਨੂੰ ਆਪਣਾ ਨਏ ਗਾਉਂ ਵਾਲੀ ਸਾਈਡ ਨੂੰ, ਖੁੱਡੇ ਲਾਹੌਰੇ ਕੰਨੀ ਨੂੰ, ਅਤੇ ਜਾਂ ਸੈਂਤੀ ਸੈਕਟਰ ਦੇ ਵਿੱਚ ਕਮਰੇ ਬੜੇ ਹੁੰਦੇ ਸੀਗੇ ਉੱਥੇ, ਤਕਰੀਬਨ ਹੀ ਤੁਹਾਨੂੰ ਟੂਲੈਟ ਦੇ ਬੋਰਡ ਹੀ ਲੱਗੇ ਮਿਲਦੇ ਹੁੰਦੇ ਸੀ, ਹੈ ਨਾ। ਅਤੇ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਮੈਂ ਅਤੇ ਮੇਰੇ ਪਿੰਡ ਵਾਲਾ ਹੀ ਨਵੇਂ ਨਵੇਂ ਗਏ ਅਤੇ ਉੱਥੇ ਟੂਲੈਟ ਲਿਖਿਆ ਹੋਇਆ, ਅਤੇ ਉਹ ਮੈਨੂੰ ਇੱਕ ਦਿਨ ਕਹਿੰਦਾ ਕਿ ਯਾਰ, ਕਹਿੰਦਾ ਪਿੰਡ ਵਾਲਿਆ, ਕਹਿੰਦਾ ਕਿ ਆਹ ਕੀ ਚੱਕਰ ਯਾਰ, ਕਹਿੰਦਾ ਇੱਥੇ ਥਾਂ ਥਾਂ 'ਤੇ ਕਹਿੰਦਾ ਟੋਇਲਟ ਹੀ ਖੁੱਲ੍ਹੀਆਂ ਪਈਆਂ, ਕਹਿੰਦਾ ਕਿ ਬਣੀਆਂ ਪਈਆਂ, ਕਹਿੰਦਾ ਇੱਥੇ ਟੋਇਲਟ ਟੋਇਲਟ ਹੀ ਲਿਖਿਆ ਹੋਇਆ। ਮੈਂ ਨਹੀਂ ਕੰਜਰ ਦੇ, ਮੈਂ ਕਿਹਾ ਟੂਲੈਟ ਲਿਖਿਆ ਹੋਇਆ ਇੱਥੇ, ਮੈਂ ਕਿਹਾ ਟੂਲੈਟ ਆ ਵੀ ਕਿਹਨੇ ਕਿਰਾਏ 'ਤੇ ਲੈਣਾ ਜੇ ਆ ਜਾਓ। ਅਤੇ ਬਾਕੀ ਹੈ ਨਾ ਆਈਂ ਬੜੇ ਹਾਸੇ ਠੱਠੇ ਹੁੰਦੇ ਸੀ ਯਾਰ, ਹੈ ਨਾ। ਸਾਡੇ ਨਾਲ ਦੇ ਇੱਕ ਹੁੰਦੇ ਸੀ, ਉਹਨਾਂ ਨੇ ਉਹ ਕਿਤੇ ਇੱਧਰ ਗਿਆਰਾਂ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ ਉਹ, ਅਤੇ ਇੱਕ ਦਿਨ ਭੁੱਲੇ ਚੁੱਕੇ ਉੱਠ ਗਏ ਫਿਜ਼ੀਕਲ ਦੇ ਪੀਰੀਅਡ ਦੇ ਵਿੱਚ, ਉਹ ਬੀ ਏ ਕਰਦੇ ਸੀ ਉੱਥੇ ਗਿਆਰਾਂ ਵਾਲੇ ਕਾਲਜ ਦੇ ਵਿੱਚ, ਅਤੇ ਉਹ ਭੁੱਲੇ ਚੁੱਕੇ ਜਦੋਂ ਜਾਂਦੇ ਰਹੇ ਕਾ ਕਲਾਸ ਲਾਉਣ, ਅਤੇ ਉੱਧਰ ਕੁਦਰਤੀ ਸ਼ੁੱਕਰਵਾਰ ਸੀਗਾ, ਅਤੇ ਉਹ ਮੈਡਮ ਕਹਿੰਦੀ ਨਾ ਵੀ ਮੈਂ ਤੁਹਾਡੀ ਹਾਜ਼ਰੀ ਪੂਰੀ ਕਰ ਦਿਆ ਕਰੂੰਗੀ ਅਤੇ ਬਸ ਤੁਸੀਂ ਇਕੱਲਾ ਸ਼ੁੱਕਰਵਾਰ ਨੂੰ ਆ ਜਾਇਆ ਕਰਿਓ ਜੋ। ਅਤੇ ਉਹ ਬਈ ਸੁਣ ਕੇ ਅਤੇ ਛਾਲਾਂ ਮਾਰਦੇ ਆਏ ਸਾਡੇ ਕੋਲ, ਕਹਿੰਦੇ ਮੈਡਮ ਕਹਿੰਦੀ ਬਈ ਇੱਕੋ ਪੀਰੀਅਡ ਲਵਾ ਜਾਇਆ ਕਰੋ, ਇਹੀ ਬਸ ਸ਼ੁੱਕਰਵਾਰ ਨੂੰ ਆ ਜਾਇਆ ਕਰੋ ਅਤੇ ਤੁਹਾਡੀਆਂ ਹਾਜ਼ਰੀਆਂ ਪੂਰੀਆਂ ਸਾਰੀਆਂ। ਅਤੇ ਉਹ ਬਈ ਕੀ ਹੋਇਆ, ਉਹ ਤਾਂ ਜਾਏ ਨਾ ਕਰਨ ਕਿਸੇ ਵੀ ਕਲਾਸ ਦੇ ਵਿੱਚ, ਸ਼ੁੱਕਰਵਾਰ ਨੂੰ ਜਾਇਆ ਕਰਨ ਉਸੇ ਮੈਡਮ ਕੋਲੇ ਅਤੇ ਉਹਦੇ ਤੋਂ ਹਾਜ਼ਰੀ ਲਵਾ ਕੇ ਅਤੇ ਮੁੜ ਆਇਆ ਕਰਨ। ਅਤੇ ਜਦੋਂ ਗਏ ਬਈ ਰੋਲ ਨੰਬਰ ਲੈਣ, ਨੋ ਡਿਊ ਸਲਿੱਪ ਲੈਣ ਲੱਗੇ, ਨੋ ਡਿਊ ਜੀ ਜਿਹੜੀ ਮਿਲਦੀ ਹੁੰਦੀ ਸੀ, ਅਤੇ ਉੱਥੇ ਜਾ ਕੇ ਪੇਚਾ ਪੈ ਗਿਆ ਅਤੇ ਉਹ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਤਾਂ ਲੈਕਚਰ ਹੀ ਬਹੁਤ ਸ਼ੋਰਟ ਹੈਗੇ ਆ, ਤੁਹਾਨੂੰ ਤਾਂ ਨਹੀਂ ਰੋਲ ਨੰਬਰ ਮਿਲਣਾ। ਅਤੇ ਉਹ ਕਹਿੰਦੇ ਵੀ ਸਾਨੂੰ ਤਾਂ ਉਹ ਮੈਡਮ ਨੇ ਆਖਿਆ ਸੀਗਾ ਵੀ ਤੁਸੀਂ, ਉਹ ਕਹਿੰਦੇ ਕੰਜਰ ਦੇ ਉਹ ਤਾਂ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦਾ ਟਿਟੋਰੀਅਲ ਲੱਗਦਾ ਹੁੰਦਾ ਸੀ, ਉਹਦੇ ਉਹਦੇ 'ਚ ਕਿਹਾ ਸੀ ਉਹਨੇ ਅਤੇ ਤੁਸੀਂ ਕੋਈ ਵੀ ਨਹੀਂ ਲਵਾਇਆ ਹੈਗਾ, ਅਤੇ ਉਹਨਾਂ ਨੇ ਕੋਈ ਵੀ ਨਹੀਂ ਲਵਾਇਆ। ਇਹੋ ਜਿਹੀਆਂ ਮਹਾਨ ਹਸਤੀਆਂ ਵੀ ਬੜੀਆਂ ਹੁੰਦੀਆਂ ਸੀ, ਹੈ ਨਾ। ਅਤੇ ਸੋ ਕਹਿਣ ਤੋਂ ਭਾਵ ਬੜਾ ਵਧੀਆ ਯਾਰ। ਅਤੇ ਇਹ ਆਪਾਂ ਨਾ ਪ੍ਰੋਗਰਾਮ ਸ਼ੁਰੂ ਕਰਨਾ, ਅਤੇ ਤੁਸੀਂ ਮੈਨੂੰ ਦੱਸਿਓ ਜੇ, ਇੱਕ ਤਾਂ ਤੁਸੀਂ ਮੈਨੂੰ ਇਹ ਦੱਸਣਾ ਵੀ ਇਹਦਾ ਆਪਾਂ ਨਾਂ ਕੀ ਰੱਖੀਏ, ਆਪਾਂ ਡੇਲੀ ਦਾ ਕੋਈ ਨਾ ਕੋਈ ਮੁੱਦਾ ਚੱਕਿਆ ਕਰਨਾ।
ਤੇ ਤੁਸੀਂ ਆ ਕੇ ਲਾਈਵ ਤੇ ਕਮੈਂਟਾਂ 'ਚ ਰਿਪਲਾਈ ਕਰਿਆ ਕਰਨੀ, ਉਹ ਆਪਾਂ ਗੱਲਬਾਤ ਕਰਿਆ ਕਰਾਂਗੇ ਸਾਰੀ ਦੀ ਸਾਰੀ। ਤੇ ਅੱਜ ਸੀਗਾ ਇਹ ਆਪਣਾ ਪਹਿਲਾ ਦਿਨ, ਤੇ ਪਹਿਲਾ ਦਿਨ ਸੀਗਾ ਜਿਹੜਾ, ਤੇ ਉਹ ਰੱਬ ਸੁੱਖ ਰੱਖੇ ਵੀ ਵਧੀਆ ਹੀ ਜਾਵੇ ਤੇ ਵਧੀਆ ਵਿਊ ਆ ਆ ਜਾਣੇ। ਤੇ ਦੋ ਬੰਦੇ ਆ ਜਿਹੜੇ ਉਹ ਵਾਚ ਕਰ ਰਹੇ ਆਪਾਂ ਨੂੰ, ਇੱਕ ਤਾਂ ਮੇਰੇ ਤੋਂ ਹੀ ਇਹਦੇ ਤੋਂ ਚੱਲੀ ਜਾਂਦਾ ਤੇ ਇੱਕ ਕੋਈ ਹੋਰ ਚੱਲ ਰਿਹਾ। ਤੇ ਕੋਈ ਗੱਲ ਨਹੀਂ, ਚਲੋ ਆਫਲਾਈਨ ਹੋ ਗਏ ਜਦੋਂ, ਤੇ ਉਦੋਂ ਬਾਅਦ ਵੀ ਭਰਾ ਜਿਨ੍ਹਾਂ ਨੇ ਵੇਖਣਾ ਹੋਇਆ ਤੇ ਆਪਣਾ ਲਾਈਵ ਆ ਜਿਹੜਾ ਐਵੇਂ ਹੀ ਰਹੂਗਾ ਇਹਦੇ ਉੱਤੇ, ਤੇ ਤੁਸੀਂ ਬਾਅਦ 'ਚ ਵੀ ਵੇਖ ਸਕਦੇ ਹੋ। ਤੇ ਬਾਅਦ 'ਚ ਵੀ ਜਿਹੜੇ ਭਰਾ ਆਉਣਗੇ ਤੇ ਕਮੈਂਟ ਕਮੁੰਟ ਕਰਕੇ ਜ਼ਰੂਰ ਦੱਸਿਓ ਜੋ ਵੀ ਕਿਵੇਂ ਲੱਗੀ ਗੱਲਬਾਤ ਸਾਰੀ ਦੇ। ਜੇ ਕੋਈ ਤੁਹਾਡੀ ਯਾਦ ਜੁੜੀ ਹੋਈ ਤੇ ਤੁਸੀਂ ਵੀ ਇਹਦੇ ਨਾਲ ਸ਼ੇਅਰ ਜ਼ਰੂਰ ਕਰਨੀ, ਠੀਕ ਹੈ ਨਾ? ਹਾਂ, ਤੇ ਬਾਕੀ ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਭਰਾ ਵੀ ਆਏ। ਤੇ ਯਾਰ ਵਾਕਈ ਚੰਡੀਗੜ੍ਹ ਬੜਾ ਬਦਲ ਗਿਆ, ਚੰਡੀਗੜ੍ਹ 'ਚ ਰੌਣਕ ਘੱਟ ਗਈ ਤੇ ਮੁਹਾਲੀ 'ਚ ਵੱਧ ਗਈ ਆ, ਤੇ ਇਹ ਗੱਲ ਵਾਕਈ ਸੱਚੀ ਹੈ ਜਮਾਂ, ਹੈ ਨਾ? ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ 'ਚ ਆਉਂਦੇ। ਤੇ ਹੁਣ ਕੱਟਣਾ ਮੈਨੂੰ ਆਪ ਨੂੰ ਹੀ ਪੈਣਾ ਏ ਉੱਠ ਕੇ, ਮੇਰੇ ਕੋਲ ਕਿਹੜਾ ਕਿਸੇ ਕੈਮਰਾਮੈਨ ਹੈਗਾ, ਤੇ ਆਪਣਾ ਲਾਈਵ ਆਈਂ ਚੱਲਿਆ ਕਰਨਾ ਵੀ ਮੈਂ ਆਪ ਹੀ ਸ਼ੁਰੂ ਕਰਿਆ ਕਰਨਾ ਤੇ ਆਪ ਹੀ ਮੈਂ ਇਹਨੂੰ ਕੱਟਿਆ ਕਰਨਾ, ਠੀਕ ਹੈ? ਹਾਂ, ਧੰਨਵਾਦ।